ਕੋਟਨ ਦੇ ਸੂਟ ਆਪਣੇ ਕੋਲ ਆ ਚੁੱਕੇ ਹੈ। ਸਾਰਾ ਚਿਕਨ ਦਾ ਵਰਕ ਹੋਇਆ ਹੈ, ਵਾਈਟ ਕਲਰ ਦਾ ਸੂਟ ਹੈ, ਬਹੁਤ ਹੀ ਪਿਆਰਾ। ਕੋਟਨ ਦੀ ਇਹਦੀ ਬੋਟਮ ਹੈ, ਆ ਦੇਖੋ ਪ੍ਰਿੰਟਡ ਬੋਟਮ ਆਏਗੀ। ਜਿਹੜਾ ਦੁਪੱਟਾ ਰਹਿਣ ਵਾਲਾ ਉਹ ਵੀ ਕੋਟਨ ਦਾ ਦੁਪੱਟਾ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਬਹੁਤ ਹੀ ਪਿਆਰਾ ਸੂਟ ਬਣਨਾ ਜੀ ਤੁਹਾਡਾ। ਮੈਂ ਵਰਕ ਇੱਕ ਵਾਰੀ ਫੇਰ ਤੁਹਾਨੂੰ ਨੇੜੇ ਕਰਕੇ ਚੈੱਕ ਕਰਾ ਦਾਂ ਜੀ। ਦੇਖੋ ਕੋਟਨ ਦੇ ਉੱਪਰ ਕਿੰਨਾ ਪਿਆਰਾ ਸੂਟ ਹੈ ਜੀ। ਸਾਰਾ ਕੰਮ, ਸਾਰਾ ਵਰਕ ਹੋਇਆ ਹੋਇਆ ਚਿਕਨ ਦਾ। ਵਾਈਟ ਦੀ ਹੈਗੀ ਸ਼ਰਟ ਜੀ, ਬੋਟਮ ਦੀ ਪ੍ਰਿੰਟਡ ਬੋਟਮ ਆਊਗੀ ਜੀ ਤੇ ਕੋਟਨ ਦਾ ਦੁਪੱਟਾ ਆਊਗਾ। ਭਾਜੀ ਕਲਰ ਦਿਖਾਈਓ ਇਹਦੇ ਇਹਦੇ ਕਲਰ ਮਿਲ ਜਾਣੇ ਆ ਤੁਹਾਨੂੰ। ਆ ਦੇਖੋ, ਵਾਈਟ ਦੇ ਨਾਲ ਹੀ ਹੈ ਜੀ, ਕੰਟਰਾਸਟ ਅਲੱਗ-ਅਲੱਗ ਮਿਲ ਜਾਏਗਾ। ਜਿਵੇਂ ਕਿ ਆਹ ਕਲਰ ਆ ਗਿਆ ਜੀ ਵਾਈਟ ਸ਼ਰਟ ਦੇ ਨਾਲ, ਬੋਟਮ ਦਾ ਕਲਰ ਚੇਂਜ ਹੋਏਗਾ। ਬਹੁਤ ਹੀ ਪਿਆਰਾ ਸੂਟ ਆਪਣੇ ਕੋਲ ਆ ਚੁੱਕਿਆ। ਆ ਦੇਖੋ ਜੀ, ਕੀ ਬਾਤ ਹੈ ਜੀ, ਕਲਰ ਬਹੁਤ ਸੋਹਣਾ ਹੈ ਜੀ। ਆਹ ਕਲਰ ਵੀ ਇਹਦੇ 'ਚ ਮਿਲ ਜਾਣਾ ਜੀ, ਬਹੁਤ ਹੀ ਪਿਆਰਾ। ਤੇ ਜਿਹੜਾ ਰੇਟ ਤੁਹਾਨੂੰ ਇਹਦਾ ਮਿਲਣਾ ਜੀ, ਅਠਾਰਾਂ ਸੌ ਪੰਜਾਹ ਦੀ ਰੇਂਜ ਸਾਡੇ ਕੋਲ ਮਿਲ ਜਾਣਾ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ।
ਤੇ ਗੋਠੀ ਵਰਲਡ ਵਾਈਡ ਤੋਂ ਬੇਅਰ ਬਠਿੰਡੇ ਵਾਲੇ ਪੰਜਾਹ ਪਰਸੈਂਟ ਆਫ ਦੇ ਉੱਪਰ ਡਿਜ਼ਾਈਨ ਦੇ ਰਿਹਾ। ਕੋਟਨ ਦਾ ਸੂਟ ਆ ਚੁੱਕਿਆ, ਬਹੁਤ ਸੋਹਣਾ ਵੀਰੇ। ਆ ਦੇਖੋ ਜੀ, ਬਾਰਡਰ ਦੇ ਉੱਪਰ ਕਿੱਡਾ ਪਿਆਰਾ ਕੰਮ ਹੈ, ਹਲਕਾ ਫੁਲਕਾ ਧਾਗੇ ਦਾ ਸਟਾਈਲਿਸ਼ ਸੂਟ ਆ ਚੁੱਕਾ, ਕਾਟਨ ਪਿਓਰ ਹੈ। ਤਿੰਨ ਮੀਟਰ ਬਾਟਮ ਆਊਗੀ ਵੀਰੇ ਕਾਟਨ ਦੀ, ਨਾਲ ਦੁਪੱਟਾ ਕਾਟਨ ਮਲਮਲ ਦਾ। ਆਹ ਲਓ ਜੀ, ਕਾਟਨ ਮਲਮਲ ਦਾ ਦੁਪੱਟਾ। ਪ੍ਰਾਈਸ ਦੀ ਗੱਲ ਕਰੀਏ, ਉੱਨੀ ਸੌ ਪੰਜਾਹ ਰੁਪਏ ਰੇਂਜ ਡਿਸਕਾਊਂਟ ਦੇ ਵਿੱਚ ਆ ਮਿਲਣਗੇ। ਕਲਰ ਚਾਰਟ, ਡਿਜ਼ਾਈਨ ਸਾਰੇ ਆਏ ਹੋਏ ਇਹਦੇ ਵਿੱਚ। ਇਹ ਸਾਰੇ ਆਰਟੀਕਲ ਬਹੁਤ ਪਿਆਰੇ ਨੇ, ਨਵੀਆਂ ਚੀਜ਼ਾਂ ਆ ਚੁੱਕੀਆਂ। ਆ ਲਓ ਜੀ, ਆ ਵੀ ਕਲਰ ਦੇ ਵਿੱਚ ਅਠਾਰਾਂ ਸੌ ਪੰਜਾਹ। ਲਓ ਜੀ, ਕਲਰ ਚਾਰਟ ਆ ਚੁੱਕਿਆ, ਅਲੱਗ-ਅਲੱਗ ਤਰ੍ਹਾਂ ਦੇ ਅਲੱਗ-ਅਲੱਗ ਡਿਜ਼ਾਈਨ ਆ ਚੁੱਕੇ ਆ ਜੀ। ਸੂਟ ਕਾਟਨ ਦਾ, ਦੁਪੱਟਾ ਕਾਟਨ ਦਾ, ਕਾਟਨ ਦੀ ਬਾਟਮ ਹੈ ਵੀਰੇ। ਅਠਾਰਾਂ ਸੌ, ਉੱਨੀ ਸੌ ਇਸ ਰੇਟ ਦੇ ਵਿੱਚ ਪੀਸ ਮਿਲ ਜਾਣਗੇ ਤੁਹਾਨੂੰ। ਡਿਜ਼ਾਈਨ ਬਹੁਤ ਸੋਹਣੇ ਆ ਚੁੱਕੇ ਆ।
ਅੱਜ ਵਰੀ ਲਈ ਲਹਿੰਗਾ ਸੂਟ ਆਇਆ ਭਾਜੀ ਪਿਓਰ ਤੇ, pure shimmer glass tissue shimmer ਤੇ ਆਇਆ। ਸਾਰਾ ਹੈਵੀ ਲਹਿੰਗਾ ਆਏਗਾ ਭਾਜੀ। ਲਹਿੰਗਾ ਚੈੱਕ ਕਰਾ ਦਿਓ ਔਰ ਫਰਿੱਲ ਚੈੱਕ ਕਰਾ ਦਿਓ ਜੀ, ਕਿੰਨੀ ਫਰਿੱਲ ਹੈ ਇਹ ਫਰਿੱਲ। ਯਾਨੀ ਕਿ ਜਿਵੇਂ ਕੁੜੀਆਂ ਅੱਜ ਕੱਲ ਫਰਿੱਲ ਵਾਲੇ ਮੰਨ ਲਓ ਲਹਿੰਗੇ ਪਾਉਂਦੀਆਂ ਨਾ ਭਾਜੀ, ਉਹ ਚੀਜ਼ ਆਈ ਹੈ। ਡਿਜ਼ਾਈਨਰ ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਪਰਲ ਵਰਕ ਦਾ ਕੰਮ ਕੀਤਾ ਹੋਇਆ ਭਾਜੀ, ਦਬਕੇ ਦਾ ਕੰਮ ਕੀਤਾ ਹੋਇਆ। ਆ ਇਹਦੀ ਆਊਗੀ ਚੋਲੀ ਭਾਜੀ, ਅਨਸਟਿਚ।
ਭਾਜੀ ਫਰਿੱਲ ਦਿਖਾ ਦਈਏ ਪਹਿਲਾਂ ਆਪਾਂ।
ਫਰਿੱਲ ਦੇਖੋ ਭਾਜੀ ਕਿੱਡੀ ਸੋਹਣੀ ਹੈ, ਉਹ ਪਈ ਹੈ ਦੂਰ ਤੱਕ ਭਾਜੀ। ਦਸ ਦਸ ਮੀਟਰ, ਅੱਠ ਅੱਠ ਮੀਟਰ ਦੇ ਲਹਿੰਗੇ ਹੈ ਭਾਜੀ ਕੱਲੇ, ਨਾਲ ਆ ਚੋਲੀ ਹੈ ਭਾਜੀ, ਡਿਜ਼ਾਈਨਰ ਹੈ। ਇਹਨਾਂ 'ਚ ਆਰਟੀਕਲ ਬਹੁਤ ਆਇਆ ਭਾਜੀ ਮੇਰੇ ਕੋਲੇ, ਬਹੁਤ ਸੋਹਣੇ ਆਰਟੀਕਲ ਆ।
ਆਹ ਚੋਲੀ ਆ ਗਈ ਜੀ।
ਆ ਚੋਲੀ ਆਏਗੀ ਸਰ।
ਤੇ ਭਾਜੀ ਦਾ ਦੁਪੱਟਾ ਕਿੱਥੇ ਹੈ?
ਦੁਪੱਟਾ ਵੀ ਦਿਖਾਵਾਂਗੇ ਭਾਜੀ, ਦੁਪੱਟਾ ਦਿਖਾਓ।
ਆਹ ਦੁਪੱਟਾ ਆ ਗਿਆ ਜੀ, ਪੂਰਾ ਹੈਵੀ ਦੁਪੱਟਾ ਹੈ ਜੀ।
ਪੂਰਾ ਹੈਵੀ ਦੁਪੱਟਾ ਆਊਗਾ ਜਾਲ।
ਕੱਟਦਾਣੇ ਦਾ ਹੈਂਡ ਵਰਕ, ਸਿੰਗਲ ਟਾਂਕੇ ਦਾ ਕੰਮ ਹੈ ਭਾਜੀ।
ਪੂਰਾ ਜਾਲ ਦੁਪੱਟੇ ਦੇ ਵਰਕ ਹੋਇਆ ਹੋਇਆ ਜੀ, ਬਹੁਤ ਸੋਹਣਾ। ਆ ਦੇਖੋ, ਤੇ ਇਹ ਭਾਜੀ ਕੀ ਰੇਟ ਦਾ ਮਿਲ ਜੂਗਾ?
ਰੇਟ ਤੁਹਾਨੂੰ ਪਤਾ ਗੋਠੀ ਵਾਲਿਆਂ ਦੇ ਅੱਧੇ ਰੇਟ ਆ ਭਾਜੀ, ਪੰਜਾਹ ਆਫ ਤੇ ਦਾਜ ਐਡਵਰੀ ਵਾਲੇ। ਜਿਹੜੇ ਮੰਨ ਲਓ ਇਕਤਾਲੀ ਇਕਤਾਲੀ ਹਜ਼ਾਰ ਦੇ ਲਹਿੰਗੇ ਆ ਨਾ ਭਾਜੀ, ਆਪਣੇ ਕੋਲੇ ਵੀਹ ਹਜ਼ਾਰ ਪੰਜ ਸੌ ਚ ਮਿਲੂਗਾ ਐਡਾ ਹੈਵੀ ਲਹਿੰਗਾ, ਚੋਲੀ, ਦੁਪੱਟਾ ਵੀ ਪੂਰਾ। ਦੇਖੋ ਵੀਰੇ, ਨਵੇਂ ਆਰਟੀਕਲ ਡਿਜੀਟਲ ਪ੍ਰਿੰਟ ਉੱਤੇ ਪਰਲ ਵਰਕ, ਪਰਲ ਵਰਕ ਦਾ ਕੰਮ ਹੋਇਆ ਹੋਇਆ ਵੀਰੇ, ਹੈਂਡ ਵਰਕ ਹੋਇਆ ਹੋਇਆ ਹੈਗਾ। ਬਹੁਤ ਹੀ ਪਿਆਰਾ, ਬਹੁਤ ਹੀ ਖੂਬਸੂਰਤ ਆਰਟੀਕਲ ਆਇਆ, ਪਿਓਰ ਤੇ, ਪਿਓਰ ਤੇ ਆਇਆ ਸਰ। ਰੇਟ ਪੰਜਾਹ ਆਫ ਤੇ ਮੇਲਾ ਲੱਗਿਆ ਹੋਇਆ ਗੋਠੀ ਵਾਲਿਆਂ ਦੇ। ਆਹ ਬਾਜੂ ਤੇ ਕੰਮ ਆਏਗਾ ਭਾਜੀ, ਦੁਪੱਟਾ ਆਏਗਾ ਹੈਵੀ ਇਹਦਾ, ਸਾਰਾ ਪਰਲ ਦਾ ਕੰਮ ਹੈ ਭਾਜੀ, ਡਿਜੀਟਲ ਪ੍ਰਿੰਟ ਉੱਤੇ ਪਰਲ ਵਰਕ ਹੈ।
ਰੇਟ ਅੱਧੇ ਪੰਜਾਹ ਆਫ ਤੇ ਸਿਰਫ ਅਠੱਤੀ ਸੌ ਰੁਪਏ ਦਾ।
ਭਾਜੀ, ਕਲਰ ਵੀ ਦਿਖਾ ਦਿਓ ਇਹਦੇ।
ਕਲਰ ਵੀ ਛਿਹੱਤਰ ਛਿਹੱਤਰ ਸੌ ਵਾਲੇ ਭਾਜੀ ਅਠੱਤੀ ਸੌ ਰੁਪਏ ਚ ਸਿਰਫ। ਕਲਰ ਚਾਰਟ ਦੇਖੋ ਕਿੱਡੇ ਸੋਹਣੇ ਆਏ ਆ, ਸਰਦਾਰੀ ਕਲਰ ਭਾਜੀ, ਪਿਓਰ ਦੇ ਕਲਰ ਪਹਿਲੀ ਵਾਰ ਆਏ ਆ ਭਾਜੀ। ਪ੍ਰਿੰਟ ਉੱਤੇ ਪਰਲ ਵਰਕ ਤੇ ਕਲਰ ਚਾਰਟ ਦੇਖੋ ਕਿੱਡੇ ਸੋਹਣੇ ਆ। ਮੈਂ ਕਹਿੰਦਾ ਭਾਜੀ, ਮੈਂ ਕਹਿੰਦਾ ਛੱਡਣ ਵਾਲੇ ਪੀਸ ਹੀ ਹੈ ਨਹੀਂ। ਬਹੁਤ ਸੋਹਣੇ ਆਰਟੀਕਲ ਆਏ ਆ, ਸਾਰੇ ਪਰਲ ਵਰਕ ਤੇ ਆਏ ਆ, ਡਿਜ਼ਾਈਨਰ ਪੀਸ। ਲਾਈਟ ਚਾਰਟ ਵੀ ਆਇਆ ਭਾਜੀ ਇਹ ਚ, ਡਾਰਕ ਵੀ ਆਇਆ, ਮੀਡੀਅਮ ਵੀ ਆਇਆ, ਤਿੰਨੇ ਚਾਰਟ ਆਏ ਆ ਬਹੁਤ ਸੋਹਣੇ। ਪੰਜਾਹ ਆਫ ਤੇ ਅਠੱਤੀ ਸੌ ਰੁਪਏ ਚ।
ਪਰਲ ਵਰਕ ਵਾਲਾ ਡਿਜ਼ਾਈਨ ਆ ਚੁੱਕਿਆ ਜੀ। ਨਾਲ ਦੇਖੋ ਜੀ, ਮਿਰਰ ਦਾ ਕੰਮ ਹੋਇਆ, ਬਹੁਤ ਹੀ ਪਿਆਰਾ ਪਿਆਰਾ ਵਰਕ ਹੋਇਆ ਹੋਇਆ। ਤੇ ਜਿਹੜਾ ਤੁਸੀਂ ਡਿਜ਼ਾਈਨ ਦੇਖ ਰਹੇ ਹੋ, ਦੇਖੋ ਪ੍ਰਿੰਟਿੰਗ ਦੇ ਉੱਪਰ ਆਇਆ ਜੀ, ਬਹੁਤ ਹੀ ਘੈਂਟ ਡਿਜ਼ਾਈਨ ਹੈ, ਪ੍ਰਿੰਟਿੰਗ ਦੇ ਉੱਪਰ ਹੈ। ਆਹ ਦੇਖੋ ਜੀ, ਕੀ ਬਾਤ ਹੈ, ਵਰਕ ਬਹੁਤ ਸੋਹਣਾ। ਭਾਜੀ, ਦੁਪੱਟਾ ਦਿਖਾਈਓ ਇਹਦਾ। ਆਹ ਦੁਪੱਟਾ ਆ ਗਿਆ ਜੀ, ਦੁਪੱਟਾ ਵੀ ਬਹੁਤ ਸੋਹਣਾ ਹੈ, ਡਿਜ਼ਾਈਨ ਇੱਕ ਨੰਬਰ ਹੈ ਜੀ। ਤੁਹਾਨੂੰ ਕਲਰ ਮਿਲ ਜਾਣਗੇ ਇਹਦੇ ਵਿੱਚ, ਚੈੱਕ ਕਰਾ ਦਿੰਦੇ ਆਪਾਂ ਕਲਰ। ਦੇਖੋ ਜੀ, ਰੇਟ ਜਿਹੜਾ ਇਹਦਾ ਮਿਲੇਗਾ ਸਾਡੇ ਕੋਲ ਬੱਤੀ ਸੌ ਦੀ ਰੇਂਜ 'ਚ ਹੈ ਜੀ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਸੇ ਤਰ੍ਹਾਂ ਇਹਦੇ ਵਿੱਚ ਡਿਜ਼ਾਈਨਿੰਗ ਮਿਲ ਜੂਗੀ, ਅਲੱਗ-ਅਲੱਗ ਕਲਰ ਮਿਲ ਜਾਣਗੇ। ਬਹੁਤ ਹੀ ਪਿਆਰਾ ਸੂਟ ਹੈ ਜੀ, ਪਰਲ ਵਰਕ ਤੇ ਮਿਰਰ ਵਰਕ ਦਾ ਕੰਮ ਹੋਇਆ ਹੋਇਆ ਹੈ। ਲੋ ਜੀ, ਇੱਕ ਥ੍ਰੈਡ ਵਰਕ ਦੇ ਵਿੱਚ ਸੂਟ ਆਇਆ ਸਾਡੇ ਕੋਲ, ਚੈੱਕ ਕਰੋ, ਬਹੁਤ ਹੀ ਪਿਆਰਾ ਸੂਟ ਹੈ ਜੀ। ਜਿਹੜਾ ਤੁਸੀਂ ਵਰਕ ਦੇਖ ਰਹੇ ਹੋ, ਆ ਦੇਖੋ ਜੀ, ਸਾਰਾ ਥ੍ਰੈਡ ਦਾ ਵਰਕ ਹੈ, ਗਲੇ ਦੇ ਉੱਪਰ ਵਰਕ ਹੋਇਆ ਹੋਇਆ ਹੈ ਤੇ ਇਹਦੀ ਬੈਕ ਤੇ ਵੀ ਵਰਕ ਆਣਾ ਜੀ। ਚੈੱਕ ਕਰਾਇਓ ਭਾਜੀ, ਆਹ ਬੈਕ ਤੇ ਵੀ ਵਰਕ ਹੈ ਜੀ, ਬਹੁਤ ਹੀ ਪਿਆਰਾ ਸੂਟ ਹੈ। ਐਵੇਂ ਫਰੰਟ ਦਿਖਾਈਓ ਜੀ ਹੁਣ। ਆ ਜਿਵੇਂ ਤੁਸੀਂ ਦੇਖਿਆ ਗਲਾ, ਆ ਚੈੱਕ ਕਰ ਲਓ ਇੱਕ ਵਾਰੀ, ਬਹੁਤ ਹੀ ਪਿਆਰਾ ਸੂਟ ਹੈ। ਇਹਦੇ ਬਾਜੂ ਤੇ ਵੀ ਵਰਕ ਆਏਗਾ ਜੀ, ਬਹੁਤ ਸੋਹਣਾ। ਤੇ ਇਹਦੇ 'ਚ ਤੁਹਾਨੂੰ ਕਲਰ ਦਵਾਂਗੇ ਜੀ ਚਾਰ, ਇਹਦੇ ਚਾਰ ਕਲਰ ਆਏ ਆ ਆਹ ਵਾਲੇ। ਡਿਜ਼ਾਈਨ ਇਹਦੇ 'ਚ ਤੁਹਾਨੂੰ ਮਿਲਣਗੇ ਤਿੰਨ, ਤਿੰਨ ਡਿਜ਼ਾਈਨ ਹੈ। ਬਹੁਤ ਹੀ ਪਿਆਰਾ ਹੈਗਾ ਜੀ। ਆ ਦੇਖੋ ਜੀ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ, ਸਾਰਾ ਬਲੈਕ ਧਾਗੇ ਦਾ ਵਰਕ ਹੈ। ਇਹਦਾ ਜਿਹੜਾ ਦੁਪੱਟਾ ਆਏਗਾ, ਦੁਪੱਟੇ ਤੇ ਵੀ ਪੂਰਾ ਹੈਵੀ ਹੈ। ਤੇ ਜਿਹੜਾ ਰੇਟ ਹੈ ਉਹ ਆਪਾਂ ਤੁਹਾਨੂੰ ਵੀਡੀਓ ਦੇ ਲਾਸਟ 'ਚ ਹੀ ਦੱਸਾਂਗੇ। ਤੀਜਾ ਡਿਜ਼ਾਈਨ ਵੀ ਤੁਸੀਂ ਚੈੱਕ ਕਰ ਲਓ, ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਰੇਟ ਜਿਹੜਾ ਹੈਗਾ ਜੀ ਇਹਦਾ ਪੱਚੀ ਸੌ ਪੰਜਾਹ ਦੀ ਰੇਂਜ 'ਚ ਮਿਲ ਜਾਣਾ। ਤੇ ਜਿਹੜੇ ਤੁਸੀਂ ਆਹ ਕਲਰ ਚਾਰਟ ਚੈੱਕ ਕਰ ਰਹੇ ਹੋ, ਬਹੁਤ ਹੀ ਪਿਆਰੇ ਹੈ, ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ ਹੈ। ਬਾਹਲੇ ਹੈਵੀ ਵਰਕਾਂ ਤੋਂ ਹਟ ਕੇ ਡਿਜ਼ਾਈਨਰ ਸੂਟ ਲੈਣੇ ਆ ਤੇ ਇੱਕ ਵਾਰੀ ਗੋਠੀ ਵਾਲੀ ਸ਼ਾਪ ਤੇ ਜ਼ਰੂਰ ਆਓ ਜੀ। ਲੋ ਜੀ, ਇੱਕ ਹੋਰ ਡਿਜ਼ਾਈਨ ਤੁਹਾਡੇ ਸਾਹਮਣੇ ਹੈ, ਤੁਸੀਂ ਦੇਖ ਰਹੇ ਹੋ, ਗਲੇ ਤੇ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ, ਜਮਾ ਨਵੇਂ ਕੱਪੜੇ ਤੇ ਮਿਲ ਜਾਣਾ। ਤੇ ਜਿਹੜੀ ਬੋਟਮ ਮਿਲੇਗੀ ਜੀ, ਆ ਦੇਖੋ ਜੀ, ਜਮਾ ਹੀ ਨਿਊ ਚੀਜ਼ਾਂ ਆ ਚੁੱਕੀਆਂ, ਬੋਟਮ ਤੇ ਵਰਕ ਹੈ, ਬਹੁਤ ਹੀ ਪਿਆਰਾ ਸੂਟ ਹੈ। ਇਹਦੇ ਵਿੱਚ ਤੁਹਾਨੂੰ ਕਲਰ ਦਵਾਂਗੇ ਜੀ। ਆ ਦੇਖੋ, ਇੱਕ ਕਲਰ ਆ ਵਾਲਾ ਮਿਲਣਾ ਹੈ ਜੀ, ਆ ਸਾਰਾ ਬੋਟਮ ਤੇ ਵਰਕ ਹੋਏਗਾ, ਆ ਗਲੇ ਤੇ ਵਰਕ ਆ ਗਿਆ ਜੀ। ਇਸੇ ਤਰ੍ਹਾਂ ਇਹਦਾ ਜਿਹੜਾ ਤੀਜਾ ਕਲਰ ਹੈ ਆ ਵਾਲਾ ਹੈ ਜੀ, ਬੋਟਮ ਤੇ ਵਰਕ ਹੈ, ਆ ਨੈਕ ਤੇ ਆ ਗਿਆ ਜੀ। ਤੇ ਚੌਥਾ ਕਲਰ ਹੈਗਾ ਜੀ ਆ ਵਾਲਾ। ਭਾਜੀ, ਰੇਟ ਚੈੱਕ ਕਰਿਓ ਕਿੰਨੇ ਦਾ ਆਇਆ ਇਹ, ਜਿਹੜਾ ਇਹ ਵਾਲਾ ਪ੍ਰਾਈਸ ਹੈ।
ਚੁਰੰਜਾ, ਚੁਰੰਜਾ।
ਹਾਂਜੀ, ਆਹ ਦੇਖੋ ਜੀ, ਇਸ ਤਰ੍ਹਾਂ ਬਣੇਗਾ ਚੁਰੰਜਾ ਸੌ ਦੀ ਰੇਂਜ ਦੇ ਵਿੱਚ, ਬਹੁਤ ਹੀ ਪਿਆਰਾ ਸੂਟ ਹੈ। ਦੁਪੱਟਾ ਜਿਹੜਾ ਮਿਲੇਗਾ ਇਹਦੇ ਨਾਲ ਸਿੰਪਲ ਡਿਜ਼ਾਈਨਰ ਦੁਪੱਟਾ ਮਿਲੇਗਾ ਜੀ, ਸੇਮ ਬੇਸ ਦਾ। ਆਹ ਦੇਖੋ ਜੀ, ਲੋ ਜੀ, ਜਮਾ ਹੀ ਨਵੇਂ ਕੱਪੜਿਆਂ ਦੇ ਉੱਪਰ ਡਿਜ਼ਾਈਨ ਆਇਆ ਸਾਡੇ ਕੋਲ, ਤੁਸੀਂ ਚੈੱਕ ਕਰ ਲਓ ਵੀਡੀਓ ਦੇ ਵਿੱਚ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਵਰਕ ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਹੈ, ਮਿਰਰ ਦਾ ਤੇ ਪਰਲ ਦਾ ਕੰਮ ਹੈ, ਬਹੁਤ ਹੀ ਪਿਆਰਾ। ਤੇ ਜਿਹੜੇ ਤੁਸੀਂ ਕਲਰ ਚਾਰਟ ਦੇਖ ਰਹੇ ਹੋ, ਜਮਾ ਹੀ ਨਵੇਂ ਕਲਰ ਚਾਰਟ ਹੈ। ਤੇ ਭਾਜੀ, ਇਹਦਾ ਦਿਖਾਈਓ ਖੋਲ ਕੇ, ਓਪਨ ਕਰਕੇ। ਆ ਦੇਖੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ। ਬੇਸ ਜਮਾ ਨਵੇਂ ਮਿਲਣਗੇ, ਡਿਜ਼ਾਈਨਿੰਗ ਜਮਾ ਨਵੀਂ ਮਿਲੇਗੀ ਤੇ ਰੇਟ ਮਿਲਣਗੇ ਜੀ ਅੱਧੇ। ਗਲੇ ਤੇ ਵਰਕ ਹੋਇਆ ਹੋਇਆ ਬਹੁਤ ਪਿਆਰਾ। ਤੇ ਆ ਦੂਸਰਾ ਡਿਜ਼ਾਈਨ ਵੀ ਚੈੱਕ ਕਰ ਲਓ ਜੀ, ਬਹੁਤ ਪਿਆਰਾ ਹੈਗਾ। ਆ ਦੇਖੋ ਜੀ, ਇਹਦੇ 'ਚ ਤੁਹਾਨੂੰ ਡਿਜ਼ਾਈਨ ਮਿਲਣਗੇ ਤਿੰਨ ਤੇ ਰੇਟ ਜਿਹੜਾ ਇਹਦਾ ਹੈਗਾ ਜੀ, ਚੌਂਹਠ ਸੌ ਰੁਪਏ ਵਾਲਾ ਸੂਟ ਮਿਲਣ ਜਾ ਰਿਹਾ ਤੁਹਾਨੂੰ ਬੱਤੀ ਸੌ ਦੀ ਰੇਂਜ 'ਚ। ਬਹੁਤ ਹੀ ਪਿਆਰਾ ਆਰਟੀਕਲ ਆ ਚੁੱਕਿਆ, ਦੇਖੋ, ਚੈੱਕ ਕਰ ਲਓ। ਬਹੁਤ ਹੀ ਪਿਆਰੇ ਪਿਆਰੇ ਕਲਰ ਆਏ ਨੇ, ਜਮਾ ਨਵੀਂ ਡਿਜ਼ਾਈਨਿੰਗ ਹੈ, ਬੱਤੀ ਸੌ ਦੀ ਰੇਂਜ ਦੇ ਵਿੱਚ ਮਿਲੇਗਾ ਜੀ। ਲੋ ਜੀ, ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਲੈ ਕੇ ਆਇਆ ਬਹੁਤ ਹੀ ਸੁਪਰ ਹਿੱਟ ਡਿਜ਼ਾਈਨ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ। ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ। ਦੇਖੋ, ਪਰਲ ਦਾ ਕੰਮ ਹੈ, ਕੱਟਦਾਣੇ ਦਾ ਕੰਮ ਹੈ, ਫਰੰਟ ਪੂਰਾ ਹੈਵੀ ਹੈ। ਇਹਦੇ ਨਾਲ ਤੁਹਾਨੂੰ ਦੁਪੱਟਾ ਮਿਲੇਗਾ ਬਹੁਤ ਹੀ ਪਿਆਰਾ ਜੀ, ਪੌਂਚੇ ਤੇ ਵਰਕ ਹੈ। ਭਾਜੀ, ਦੁਪੱਟਾ ਦਿਖਾਈਓ ਇਹਦਾ। ਭਾਈ, ਦੁਪੱਟਾ ਦਿਖਾਈਓ, ਬਹੁਤ ਸੋਹਣਾ ਦੁਪੱਟਾ ਆਇਆ। ਆ ਦੇਖੋ ਜੀ, ਦੁਪੱਟਾ ਬਹੁਤ ਹੀ ਪਿਆਰਾ ਆਇਆ ਇਹਦਾ, ਸਾਰੇ ਦੁਪੱਟੇ ਤੇ ਵਰਕ ਹੋਇਆ ਹੋਇਆ ਹੈ ਤੇ ਤੁਹਾਨੂੰ ਕਲਰ ਵੀ ਮਿਲ ਜਾਣੇ ਆ ਜੀ। ਸੁਪਰ ਹਿੱਟ ਡਿਜ਼ਾਈਨ ਆ ਚੁੱਕਿਆ, ਕਲਰ ਦਿਖਾਣੇ ਤੁਹਾਨੂੰ, ਬਹੁਤ ਸੋਹਣੇ ਸੋਹਣੇ ਕਲਰ ਆਏ ਨੇ। ਆ ਚੈੱਕ ਕਰੋ ਜੀ, ਜਮਾ ਹੀ ਨਵੇਂ ਕਲਰ ਆ ਗਏ ਜੀ ਸਾਡੇ ਕੋਲ। ਬਹੁਤ ਹੀ ਪਿਆਰਾ ਸੂਟ ਹੈ ਜੀ, ਸੁਪਰ ਹਿੱਟ ਡਿਜ਼ਾਈਨ, ਪੌਂਚੇ ਤੇ ਵਰਕ ਮਿਲੇਗਾ, ਫਰੰਟ ਹੈਵੀ ਹੈ ਤੇ ਦੁਪੱਟੇ ਤੇ ਵੀ ਵਰਕ ਹੈ। ਤੇ ਨਾਲ ਦੀ ਨਾਲ ਤੁਸੀਂ ਕਲਰ ਦੇਖ ਲਓ, ਕਿੰਨੇ ਕਲਰ ਆਏ ਨੇ। ਸਾਰਾ ਹੀ ਨਵਾਂ ਵਰਕ ਦੇਖੋ ਤੁਹਾਡੇ ਸਾਹਮਣੇ ਆ ਚੁੱਕੇ ਹੈ। ਆ ਦੇਖੋ, ਦੂਸਰਾ ਚਾਰਟ ਆਇਆ ਜੀ, ਲਾਈਟ ਚਾਰਟ ਵੀ ਮਿਲ ਜਾਣਾ ਇਹਦੇ ਵਿੱਚ ਤੇ ਡਾਰਕ ਚਾਰਟ ਵੀ ਮਿਲ ਜਾਣਾ। ਬਹੁਤ ਹੀ ਪਿਆਰਾ ਸੂਟ ਹੈ। ਜਿਹੜਾ ਰੇਟ ਹੈ ਜੀ, ਇਹਦਾ ਰੇਟ ਸਾਡੇ ਕੋਲ ਮਿਲੇਗਾ ਉਣੰਜਾ ਸੌ ਦੀ ਰੇਂਜ ਦੇ ਵਿੱਚ ਜੀ।
ਪਾਰਟੀ ਵੀਅਰ ਸੂਟ ਆਏ ਆ, ਬਹੁਤ ਸੋਹਣੇ ਬੁਟੀਕ ਪੀਸ ਆਏ ਆ ਭਾਜੀ ਮੇਰੇ ਕੋਲੇ ਹੈਂਡ ਵਰਕ ਦੇ, ਹੈਂਡ ਵਰਕ ਤੇ ਆਏ ਆ ਪਾਰਟੀ ਵੀਅਰ ਡਿਜ਼ਾਈਨਰ ਸੂਟ, ਫੋਟੋਆਂ ਵਾਲੇ, ਫੋਟੋਆਂ ਵਾਲੇ ਬੁਟੀਕ ਪੀਸ ਹੈ। ਵੀ ਨੈਕ ਗਲਾ ਬਣਿਆ ਭਾਜੀ, ਹੈਂਡ ਵਰਕ ਦਾ ਕੰਮ ਹੈ ਸਾਰਾ, ਪਰਲ ਵਰਕ ਹੋਇਆ ਪਿਆ, ਸਲਵਾਰ ਦੇ ਪੌਂਚਿਆਂ ਤੇ ਕੰਮ ਹੈ, ਬਾਜੂ ਵੀ ਹੈਵੀ ਹੈ ਭਾਜੀ, ਦੁਪੱਟਾ ਵੀ ਹੈ ਨਾਲ ਭਾਜੀ ਇਹਦੇ। ਬਹੁਤ ਸੋਹਣਾ ਆਰਟੀਕਲ ਹੈ, ਕਲਰ ਚਾਰਟ ਬਹੁਤ ਸੋਹਣੇ ਆਏ ਆ ਇਹਦੇ, ਕਲਰ ਦਿਖਾਓ।
ਆਹ ਕਲਰ ਆ ਗਿਆ ਜੀ, ਬਹੁਤ ਪਿਆਰੇ ਕਲਰ ਆ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇੱਕ ਚਾਰਟ ਤਾਂ ਹੈਗਾ ਜੀ ਲਾਈਟ ਕਲਰਾਂ ਦਾ, ਬਹੁਤ ਹੀ ਪਿਆਰਾ ਸੂਟ ਹੈ, ਵੀ ਨੈਕ ਬਣਿਆ ਹੋਇਆ, ਹੈਵੀ ਵਰਕ ਹੋਇਆ ਹੋਇਆ ਹੈ। ਤੇ ਇੱਕ ਭਾਜੀ ਹੈਗਾ ਡਾਰਕ ਰੰਗ ਹੈ ਨਾ ਜੀ?
ਹਾਂਜੀ, ਇੱਕ ਡਾਰਕ ਹੈ ਸਰ, ਇੱਕ ਆਇਆ ਆਪਣੇ ਕੋਲ ਇੰਗਲਿਸ਼ ਕਲਰਾਂ ਦਾ ਚਾਰਟ, ਡਿਜ਼ਾਈਨ ਬਹੁਤ ਸੋਹਣਾ ਹੈ।
ਆਹ ਡਾਰਕ ਹੈ। ਤੇ ਭਾਜੀ, ਰੇਟ ਦੱਸ ਦਿਓ ਮਾੜਾ ਜਿਹਾ।
ਤੁਹਾਨੂੰ ਪਤਾ ਭਾਜੀ, ਗੋਠੀ ਵਾਲਿਆਂ ਦੇ ਪੰਜਾਹ ਆਫ ਤੇ ਮੇਲਾ ਲੱਗਿਆ ਹੋਇਆ ਹੈ। ਆ ਲੋ, ਸਤਵੰਜਾ ਸੌ ਵਾਲਾ ਸਿਰਫ ਅਠਾਈ ਸੌ ਪੰਜਾਹ ਰੁਪਏ।
ਲੋ ਜੀ, ਅਠਾਈ ਸੌ ਪੰਜਾਹ ਦੀ ਰੇਂਜ 'ਚ ਤੁਹਾਨੂੰ ਇਹ ਸੂਟ ਮਿਲ ਜਾਣਾ, ਬਹੁਤ ਹੀ ਪਿਆਰਾ ਹੈ। ਜੋ ਕੋਈ ਵੀ ਸੂਟ ਤੁਹਾਨੂੰ ਸੋਹਣਾ ਲੱਗਦਾ ਹੈ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਆ ਡਾਰਕ ਚਾਰਟ ਹੈ ਜੀ ਤੇ ਇੱਕ ਆ ਹੈਗਾ ਜੀ ਲਾਈਟ ਚਾਰਟ। ਰੇਟ ਜਿਹੜਾ ਰਹਿਣ ਵਾਲਾ ਅਠਾਈ ਸੌ ਪੰਜਾਹ। ਬਹੁਤ ਹੀ ਪਿਆਰਾ ਵਰਕ ਹੋਇਆ ਹੈ ਵੀ ਨੈਕ ਵਾਲਾ।